ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੇ ਸਾਥੀ ਸੋਸ਼ਲ ਮੀਡੀਆ ਤੇ ਸਾਡੇ ਨਾਲ ਜੁੜੇ ਹੋਏ ਹੋ, ਆਪ ਜਾਣਦੇ ਸੀਗੇ ਕਿ ਅੱਜ ਟੂਰਨਾਮੈਂਟ ਜੋ 20 ਫਰਵਰੀ ਨੂੰ ਪਿੰਡ ਸੈਦੋਵਾਲ ਵਿੱਚ ਹੋਣ ਜਾ ਰਿਹਾ ਸੀਗਾ, ਉਹ ਮੀਂਹ ਦਾ ਕਰਕੇ, ਜੋ ਕਿ ਬਾਰਿਸ਼ ਬਹੁਤ ਤੇਜ਼ ਹੋ ਰਹੀ ਆ, ਉਸ ਕਰਕੇ ਉਹ ਟੂਰਨਾਮੈਂਟ ਅੱਜ ਜਿਹੜਾ ਪੋਸਟਪੋਨ ਕੀਤਾ ਗਿਆ ਹੈਗਾ। ਤੋ ਅੱਜ ਦੀ ਬਜਾਏ ਉਹ ਟੂਰਨਾਮੈਂਟ ਕੱਲ੍ਹ ਨੂੰ 21 ਫਰਵਰੀ ਨੂੰ ਹੋਣ ਜਾ ਰਿਹਾ ਹੈ। ਮੈਂ ਆਪਣੇ ਸਾਰੇ ਹੀ ਸਾਥੀਆਂ ਨੂੰ ਔਰ ਸੋਸ਼ਲ ਮੀਡੀਆ ਤੇ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਆਪ ਅੱਜ ਦੀ ਬਜਾਏ ਕੱਲ੍ਹ ਨੂੰ ਸਾਡੇ ਪਿੰਡ ਟੂਰਨਾਮੈਂਟ ਤੇ ਪਹੁੰਚੋ ਔਰ ਇਹ ਟੂਰਨਾਮੈਂਟ ਉਸੇ ਤਰ੍ਹਾਂ ਹੀ ਜਿਵੇਂ ਅੱਜ 20 ਫਰਵਰੀ ਨੂੰ ਹੋਣਾ ਹੈ, ਉਸੇ ਤਰ੍ਹਾਂ ਹੀ ਕੱਲ੍ਹ ਨੂੰ ਹੋਵੇਗਾ। ਉਹ ਟੀਮਾਂ ਸਾਰੀਆਂ ਹੀ ਖੇਲਣਗੀਆਂ, ਸਾਰੇ ਪ੍ਰਾਈਜ਼ ਉਸੇ ਤਰ੍ਹਾਂ ਹੀ ਦਿੱਤੇ ਜਾਣਗੇ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਕਬੱਡੀ ਪ੍ਰੇਮੀਆਂ ਨੂੰ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਕੱਲ੍ਹ ਨੂੰ 21 ਫਰਵਰੀ ਨੂੰ ਪਿੰਡ ਸੈਦੋਵਾਲ ਵਿੱਚ ਪਹੁੰਚੋ ਔਰ ਟੂਰਨਾਮੈਂਟ ਦੇ ਵਿੱਚ ਆਪਾਂ ਵੱਧ ਤੋਂ ਵੱਧ ਜੋਸ਼ ਦਿਖਾਈਏ ਔਰ ਕਬੱਡੀ ਦੇ ਨਾਲ ਜੁੜੀਏ ਔਰ ਕਬੱਡੀ ਨੂੰ ਹੋਰ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।